ਹਾਂਜੀ, ਧੰਨ ਧੰਨ ਬਾਬਾ ਰੱਲ ਜੀ ਜਠੇਰਿਆਂ ਦਾ ਜੋੜ ਮੇਲਾ ਜੀ 18 ਤਰੀਕ, 18 ਮਈ ਦਿਨ ਐਤਵਾਰ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਣਾ ਜੀ। ਤੇ ਪਹਿਲਾਂ ਅੰਮ੍ਰਿਤ ਬਾਣੀ ਦਾ ਪਾਠ ਹੋਊਗਾ ਜੀ, ਕੀਰਤਨ ਹੋਊਗਾ। ਕੀਰਤਨ ਤੋਂ ਬਾਅਦ ਬਾਹਰ ਫਿਰ ਪੰਡਾਲ ਸਕੂਲ ਦੇ ਵਿੱਚ ਸਟੇਜ ਲੱਗ ਜੂਗੀ, ਉੱਥੇ ਫਿਰ ਆਪਣੇ ਧਾਰਮਿਕ ਪ੍ਰੋਗਰਾਮ ਚੱਲਣਾ ਬਾਹਰਲੇ ਪਾਸੇ, ਤੇ ਜਿਹਦੇ ਵਿੱਚ ਕੈਨੇਡਾ ਤੋਂ ਹਰਦੀਪ ਬੱਲ ਕੈਨੇਡਾ ਵਾਲੇ, ਉਹ ਗਾਇਕ ਆ ਰਹੇ ਆ, ਰਾਮ ਮੌਜੀ ਬੀਟ ਗਰੁੱਪ ਚੱਬੇਵਾਲ ਵਾਲੇ, ਉਹ ਆ ਰਹੇ ਜੀ। ਗੁਰੂ ਕਾ ਲੰਗਰ ਅਤੁੱਟ ਚੱਲੂਗਾ ਜੀ, ਛਬੀਲ ਦਾ ਲੰਗਰ ਚੱਲੂਗਾ। ਸਭ ਤੋਂ ਵੱਡੀ ਗੱਲ, ਸਾਡੇ ਮੁੱਖ ਮਹਿਮਾਨ ਡਾਕਟਰ ਰਾਜਕੁਮਾਰ ਜੀ, MP Hoshiarpur ਤੋਂ, ਤੇ ਉਹਨਾਂ ਦੇ ਬੇਟੇ ਡਾਕਟਰ ਇਸ਼ਾਂਕ ਕੁਮਾਰ, MLA Chabbewal, Davinder Ram, chairman market committee Phagwara ਤੋਂ ਜੀ। ਅਸੀਂ ਬਹੁਤ ਧੰਨਵਾਦੀ ਇਹਨਾਂ ਦੇ ਤੇ ਆਉਣ ਤੇ ਜੀ। ਸਭ ਇੱਕ ਨਿਊਜ਼ੀਲੈਂਡ ਤੋਂ ਦਵਿੰਦਰ ਸਿੰਘ ਰੱਲ, ਜੋ ਕਿ ਗੀਤਕਾਰ ਹਨ, ਉਹ ਨਿਊਜ਼ੀਲੈਂਡ ਤੋਂ ਵਿਸ਼ੇਸ਼ ਤੌਰ ਤੇ ਆਏ ਹੋਏ ਆ ਤੇ ਉਹਨਾਂ ਨੇ ਵੀ ਬੜਾ ਯੋਗਦਾਨ ਪਾਇਆ ਜੀ। ਉਹਨਾਂ ਨੇ 50,000 ਰੁਪਈਆ ਲੰਗਰ ਵਾਸਤੇ ਜਠੇਰਿਆਂ ਨੂੰ ਦਾਨ ਕੀਤਾ ਜੀ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ।